ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਇੱਕ ਐਨ ਆਰ I family ਦੀ ਕੋਠੀ ਆ, ਠੀਕ ਆ ਜੀ। ਬਹੁਤ ਸੋਹਣੀ ਬਣੀ ਵੀ ਆ। ਇਹਦੀ ਵੀਡੀਓ ਹਨਾ ਆਪਣੇ ਕਾਫੀ ਦਰਸ਼ਕਾਂ ਨੂੰ ਪਤਾ ਹੋਊਗਾ ਵੀ ਆਪਾਂ ਪਹਿਲਾਂ ਪਾਈ ਸੀਗੀ, ਪਰ ਹੁਣ ਨਾ ਮਾਲਕਾਂ ਨੇ ਕਾਫੀ ਚੇਂਜਸ ਕਰਵਾ ਲਿਆ, ਕਾਫੀ ਕੁਛ ਹਨਾ ਮਤਲਬ ਕਿ ਰੰਗ ਵਗੈਰਾ ਕਰਵਾ ਲਿਆ ਤੇ ਅੰਦਰ ਵੀ ਕਾਫੀ ਮੋਡੀਫਿਕੇਸ਼ਨਸ ਕਰਵਾਈਆਂ ਨੇ, ਠੀਕ ਹੈ ਜੀ। ਤਾਂ ਕਰਕੇ ਆਪਾਂ ਦੁਬਾਰਾ ਤੋਂ ਸ਼ੂਟ ਕਰਨ ਲੱਗੇ ਆ। ਤੇ ਮਤਲਬ ਕਿ ਹੁਣ ਜਿਹੜਾ ਵੀ ਹਨਾ ਬੰਦਾ ਇਹਨੂੰ ਖਰੀਦੂਗਾ, ਉਹਨਾਂ ਲਈ ਇੱਕ ਬੈਨੀਫਿਟ ਵਾਲੀ ਚੀਜ਼ ਹੋ ਜਾਣੀ ਆ ਵੀ ਆਪਾਂ ਨੂੰ ਪੂਰੀ ਤਿਆਰ ਕੀਤੀ ਕਰਾਈ ਕੋਠੀ ਮਿਲ ਜਾਣੀ ਹੈ, ਠੀਕ ਆ ਜੀ। ਤੇ ਰੇਟ ਵੀ ਬਿਲਕੁਲ ਜਾਇਜ਼ ਦੇ ਵਿੱਚ ਮਿਲ ਜਾਣੀ ਹੈ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤੇ ਇਹ ਪੂਰੇ ਛੇ ਵਿਸਵੇ ਦੇ ਵਿੱਚ ਬਣੀ ਹੋਈ ਹੈ, ਠੀਕ ਹੈ ਜੀ। ਬਾਕੀ ਰਜਿਸਟਰੀ ਵਾਲੀ ਜਗ੍ਹਾ ਤੇ ਕਿਹੜੇ ਪਿੰਡ ਦੇ ਵਿੱਚ ਹੈ, ਇਹ ਤੁਹਾਨੂੰ ਦੱਸਾਂਗੇ ਵੀਡੀਓ ਦੇ ਲਾਸਟ ਦੇ ਵਿੱਚ। ਤੇ ਜਿਹੜੇ ਦਰਸ਼ਕਾਂ ਨੇ ਦੇਖੀ ਵੀ ਆ ਪਹਿਲਾਂ ਵੀਡੀਓ ਹਨਾ ਆਪਣੀ ਇਹ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਕਿਹੜੇ ਪਿੰਡ ਦੇ ਵਿੱਚ ਆ। ਤੇ ਬਾਕੀ ਆਪਾਂ ਕਰਦੇ ਹਾਂ ਹੁਣ ਇਹ ਵੀਡੀਓ ਨੂੰ ਸਟਾਰਟ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਹੜੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਜਿਹੜੇ ਵੀਰ ਹਨਾ ਆਪਣੀ ਵੀਡੀਓ ਦੇਖ ਰਹੇ ਫੇਸਬੁੱਕ ਪੇਜ ਤੇ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਲਾਈਕ ਵੀ ਕਰ ਦਿਓ। ਤੇ ਬਾਕੀ ਹਨਾ ਮਾੜੀ ਬਾਹਰੋਂ ਇੰਟਰਫੇਸ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਸਾਰੇ ਘਰ ਦਾ ਦਿਖਾ ਦਿਓ ਵੀ ਹਨਾ ਉੱਥੋਂ ਆਪਣੀ ਜਗ੍ਹਾ ਸਟਾਰਟ ਆ ਤੇ ਉਹ ਤੱਕ ਆ, ਠੀਕ ਆ ਜੀ। ਜਿੰਨਾ ਵੀ ਆ ਕਲਰ ਹੋਇਆ ਹੋਇਆ ਆਪਣਾ ਬਲੂ ਤੇ ਵਾਈਟ ਦੇ ਕੰਬੀਨੇਸ਼ਨ, ਠੀਕ ਹੈ ਜੀ। ਇਹ ਸਾਰਾ ਆਪਣਾ ਹੀ ਮਕਾਨ ਆ, ਠੀਕ ਹੈ ਜੀ, ਜਿਹੜਾ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਜਾ ਰਹੇ ਆ। ਤੇ ਬਾਕੀ ਆਜੋ ਹੁਣ ਆਪਾਂ ਕਰਦੇ ਹਾਂ ਸਟਾਰਟ ਐਂਟਰੀ ਇੱਥੋਂ। ਇੱਧਰ ਆਪਣੀ ਛੋਟੀ ਐਂਟਰੀ ਆ ਤੇ ਇੱਧਰ ਹੈਗਾ ਜੀ ਆਪਣਾ ਵੱਡਾ ਗੇਟ, ਠੀਕ ਹੈ ਜੀ, ਗੱਡੀ ਵਗੈਰਾ ਦੇ ਲਈ ਜਾਂ ਆਪਣਾ ਕੋਈ ਹੁੰਦੇ ਆ ਨਾ ਮਤਲਬ ਕਿ ਸੰਦ ਵਗੈਰਾ ਘਰੇ, ਟਰੈਕਟਰ ਵਗੈਰਾ, ਉਹਨਾਂ ਨੂੰ ਐਂਟਰ ਕਰਨ ਦੇ ਲਈ। ਤੇ ਆਜੋ ਜਦੋਂ ਆਪਾਂ ਐਂਟਰ ਕਰਦੇ ਹਾਂ, ਠੀਕ ਹੈ ਜੀ, ਇੱਧਰਲੀ ਸਾਈਡ ਆਪਾਂ ਨੂੰ ਇੱਕ ਤਾਂ ਸਪੇਸ ਮਿਲ ਜਾਂਦੀ ਹੈ ਜਿੱਥੇ ਆਪਣਾ ਸਿਲੰਡਰ ਵਗੈਰਾ ਰੱਖਣ ਲਈ, ਠੀਕ ਹੈ ਜੀ, ਬਾਹਰੋਂ ਹੀ ਸੈਟਅਪ ਆ। ਉਧਰ ਮਾੜਾ ਚੈੱਕ ਕਰਾ ਦਿਓ, ਠੀਕ ਹੈ ਜੀ। ਮਤਲਬ ਕਿ ਪੂਰਾ ਸੇਫ ਕੰਮ ਆ, ਸਿਲੰਡਰ ਵੀ ਤੁਸੀਂ ਬਾਹਰ ਹੀ ਰੱਖ ਸਕਦੇ ਹੋ, ਠੀਕ ਹੈ ਜੀ। ਪਾਈਪਲਾਈਨ ਜਾ ਰਹੀ ਹੈ ਅੰਦਰ ਰਸੋਈ ਦੇ ਵਿੱਚ ਤੇ ਇੱਕ ਆਪਾਂ ਨੂੰ ਵਾਸ਼ ਬੇਸਿਨ ਮਿਲ ਜਾਂਦਾ ਵਾ। ਤੇ ਬਾਕੀ ਕੁਝ ਇਸ ਤਰ੍ਹਾਂ ਦਾ ਖੁੱਲਾ ਡੁੱਲਾ ਪਾਰਕਿੰਗ ਸਪੇਸ ਮਿਲਦਾ, ਠੀਕ ਹੈ ਜੀ। ਐਂਟਰ ਕਰਦੇ ਸਾਰ ਬਾਹਰ ਆਪਾਂ ਨੂੰ ਵਾਸ਼ਰੂਮ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਕਲਰ ਵਗੈਰਾ ਦੇਖ ਲਓ ਹਨਾ, ਹੁਣੇ ਬਿਲਕੁਲ ਫਰੈਸ਼ ਕਰਵਾਇਆ ਮਾਲਕਾਂ ਨੇ। ਤੇ ਇੱਧਰਲੀ ਸਾਈਡ ਵੀ ਆਪਾਂ ਨੂੰ ਸਪੇਸ ਮਿਲ ਜਾਂਦੀ ਹੈ। ਤੇ ਹਨਾ ਪਿਛਲੀ ਵਾਰ ਕਈ ਵੀਰਾਂ ਨੇ ਹਨਾ ਵੀਡੀਓ ਤੇ ਕਮੈਂਟ ਕੀਤਾ ਸੀ ਵੀ ਸ਼ੈੱਡ ਵਗੈਰਾ ਪਿਆ ਹੋਇਆ, ਆਹ ਸਾਰਾ ਸ਼ੈੱਡ ਹੀ ਆ, ਠੀਕ ਆ ਜੀ। ਤੁਸੀਂ ਇੱਥੇ ਵੀ ਆਪਣੀ ਗੱਡੀ ਵਗੈਰਾ ਪਾਰਕ ਕਰ ਸਕਦੇ ਹੋ ਤੇ ਬਾਕੀ ਇੱਥੇ ਵੀ ਕਾਫੀ ਸਪੇਸ ਆ, ਠੀਕ ਆ। ਮਤਲਬ ਕਿ ਗੱਡੀਆਂ ਤੁਸੀਂ ਜਿੰਨੀਆਂ ਮਰਜ਼ੀ ਪਾਰਕ ਕਰ ਲਓ, ਕੋਈ ਇਸ਼ੂ ਨਹੀਂ ਹੋਣਾ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਇੱਧਰੋਂ ਆਪਣੇ ਘਰ ਦੇ ਵਿੱਚ ਐਂਟਰੀ ਸਟਾਰਟ। ਤੇ ਮਾੜਾ ਜਿਹਾ ਆ ਜਾਓ, ਇੱਕ ਵਾਰ ਆਹ ਵਾਲਾ ਮਾੜਾ ਜਿਹਾ ਚੈੱਕ ਕਰਾ ਦਿਓ ਇਹਨਾਂ ਨੂੰ ਵਿਊ, ਠੀਕ ਹੈ ਜੀ। ਪਹਿਲਾਂ ਕੁਛ ਜਦੋਂ ਆਪਾਂ ਵੀਡੀਓ ਬਣਾਈ ਸੀ ਉਦੋਂ ਹੋਰ ਤਰ੍ਹਾਂ ਦਾ ਸੀਗਾ, ਹੁਣ ਥੋੜਾ ਜਿਹਾ ਆਪਾਂ ਕਹਿ ਦਈਏ ਨਾ ਮਤਲਬ ਥੋੜਾ ਜਿਹਾ ਨਹੀਂ, ਕਾਫੀ ਲਗਜ਼ਰੀਅਸ ਵਿਊ ਹੋ ਚੁੱਕਿਆ ਵਾ ਜਦੋਂ ਆਪਾਂ ਐਂਟਰ ਕਰਦੇ ਹਾਂ। ਲਾਈਟਸ ਵਗੈਰਾ, ਠੀਕ ਹੈ ਜੀ, ਉੱਪਰ ਲੱਗ ਗਈਆਂ, ਬਾਕੀ ਵਾਲਪੇਪਰ ਲੱਗ ਗਏ ਸਾਰੇ। ਇੱਕ ਆਪਾਂ ਨੂੰ ਡੋਰ ਇੱਧਰ ਵੀ ਮਿਲ ਜਾਂਦਾ ਵਾ, ਠੀਕ ਹੈ ਜੀ। ਤੇ ਬਟ ਇਹਨਾਂ ਨੇ ਹਨਾ ਇੱਧਰ ਮਤਲਬ ਕਿ ਸਿਟਿੰਗ ਏਰੀਆ ਬਣਾਇਆ ਹੋਇਆ, ਠੀਕ ਆ, ਉਧਰਲੀ ਇਹਨਾਂ ਨੇ ਬੰਦ ਕੀਤਾ ਹੋਇਆ। ਤੇ ਇੱਥੇ ਆਪਾਂ ਨੂੰ ਵਾਸ਼ ਬੇਸਿਨ ਵਗੈਰਾ ਮਿਲ ਜਾਂਦਾ। ਤੇ ਬਾਕੀ ਉੱਪਰ ਦਿਖਾ ਦਿਓ ਹਨਾ ਮਾੜੇ ਪੱਖੇ ਵਗੈਰਾ, ਗਿਆਰਾਂ ਪੱਖੇ ਤੇ ਦੋ ਏਸੀ, ਠੀਕ ਹੈ ਜੀ। ਤੁਹਾਨੂੰ ਮਤਲਬ ਕਿ ਫਰਨੀਚਰ ਦੇ ਵਿੱਚ ਹੀ ਮਿਲ ਜਾਣੇ ਆ ਜਦੋਂ ਤੁਸੀਂ ਇਹ ਕੋਠੀ ਨੂੰ ਖਰੀਦੋਗੇ, ਉਹ ਵੀ ਤੁਹਾਨੂੰ ਨਾਲ ਮਿਲ ਜਾਣੇ ਆ। ਤੇ ਨਾਲ ਆਪ ਤੁਹਾਨੂੰ ਮਿਲਣਗੇ ਜੀ ਕੈਮਰਾਸ ਜਿਹੜੇ ਲੱਗੇ ਹੋਏ ਆ, ਠੀਕ ਹੈ ਜੀ, ਸੀਸੀਟੀਵੀ ਕੈਮਰਾਸ, ਤੇ ਨਾਲ ਦੀ ਨਾਲ ਵਾਈਫਾਈ ਵੀ ਮਿਲ ਜਾਣਾ ਤੇ ਗੀਜ਼ਰ ਵਗੈਰਾ ਵੀ, ਠੀਕ ਹੈ ਜੀ, ਤੁਹਾਨੂੰ ਮਤਲਬ ਕਿ ਕੋਠੀ ਦੇ ਵਿੱਚ ਹੀ ਮਿਲ ਜਾਣੇ ਆ। ਤਾਂ ਆਪਾਂ ਕਹਿ ਦਈਏ ਨਾ ਕਿ ਪੂਰੀ ਆਪਾਂ ਨੂੰ ਸੈਮੀ ਫਰਨਿਸ਼ਡ ਕੋਠੀ ਮਿਲਣੀ ਹੈ, ਠੀਕ ਹੈ ਜੀ।
ਤੇ ਆਜੋ ਬਾਕੀ ਆਪਾਂ ਇੱਧਰ ਦਿਖਾਉਂਦੇ ਹਾਂ, ਠੀਕ ਆ ਜੀ। ਆ ਜਾਂਦਾ ਜੀ ਆਪਣਾ ਕਹਿ ਦਈਏ ਨਾ ਵੱਡਾ ਰੂਮ, ਜਾਂ ਕਿ ਆਪਾਂ ਕਹਿ ਦਈਏ ਵੀ ਉਹ ਵਾਲਾ ਰੂਮ ਜਿਹਦੇ ਨਾਲ ਆਪਾਂ ਨੂੰ ਸਟੋਰ ਰੂਮ ਵੀ ਨਾਲ ਹੀ ਮਿਲਦਾ, ਠੀਕ ਆ। ਕੁਛ ਇਸ ਤਰ੍ਹਾਂ ਦਾ ਖੁੱਲ੍ਹਾ ਡੁੱਲਾ ਰੂਮ ਆ, ਠੀਕ ਹੈ ਜੀ। ਸਾਰੇ 'ਚ ਵਾਲਪੇਪਰ ਲਗਾ ਤੇ ਇਹਨਾਂ ਨੇ, ਠੀਕ ਆ, ਮਾਲਕਾਂ ਨੇ ਪੂਰੇ ਘਰ ਨੂੰ ਦੁਬਾਰਾ ਤੋਂ ਇੱਕ ਵਾਰ ਆਪਾਂ ਕਹਿ ਦਈਏ ਨਾ ਵੀ ਰੈਡੀ ਕਰਵਾਤਾ। ਤੇ ਇੱਧਰ ਆਪਾਂ ਨੂੰ ਮਿਲ ਜਾਂਦੀ ਹੈ ਪਿੱਛੇ ਸਪੇਸ, ਇਹ ਵੀ ਚੈੱਕ ਕਰਾ ਦਿਓ, ਠੀਕ ਹੈ ਜੀ। ਉੱਪਰ ਉੱਪਰ ਛੱਤੀ ਬਣੀ ਆ, ਉੱਥੇ ਕਾਫੀ ਸਮਾਨ ਰੱਖਿਆ ਜਾਂਦਾ। ਬਾਕੀ ਦੋ ਇੱਥੇ ਨਾ ਪੇਟੀਆਂ ਵਗੈਰਾ ਲੱਗ ਸਕਦੀਆਂ ਵਾ, ਤੇ ਇੱਥੇ ਵੀ ਕਾਫੀ ਸਮਾਨ ਤੁਹਾਡਾ ਆ ਜਾਣਾ ਵਾ, ਠੀਕ ਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਨੈਕਸਟ ਰੂਮ ਦੇ ਵਿੱਚ, ਠੀਕ ਹੈ ਜੀ, ਤੇ ਉੱਥੇ ਦਿਖਾਉਂਦੇ ਆ ਵੀ ਇੱਧਰ ਕਿਵੇਂ ਦਾ ਸੈਟਅਪ ਆ ਸਾਰਾ। ਇਹ ਰੂਮ 'ਚ ਵੀ ਦੇਖ ਲਓ, ਠੀਕ ਹੈ ਜੀ, ਆਹ ਵਾਲਾ ਏਸੀ ਤੁਹਾਨੂੰ ਵਿੱਚ ਮਿਲ ਜਾਣਾ ਫਰਨੀਚਰ ਦੇ, ਤੇ ਰੂਮ ਦਾ ਸਾਈਜ਼ ਕਾਫੀ ਖੁੱਲ੍ਹਾ ਡੁੱਲਾ, ਠੀਕ ਹੈ ਜੀ। ਇੱਧਰ ਡਬਲ ਬੈੱਡ ਲੱਗਿਆ ਵਾ, ਇੱਕ ਅਲਮੀਰਾ ਇੱਧਰ ਆ, ਇੱਕ ਇੱਧਰ ਆ, ਠੀਕ ਹੈ ਜੀ। ਇੱਧਰ ਵੀ ਸਮਾਨ ਪਿਆ, ਕਾਫੀ ਸਪੇਸ ਆ ਇੱਧਰ, ਮਾੜਾ ਚੈੱਕ ਕਰਾ ਦਿਓ, ਠੀਕ ਹੈ। ਨੀਚੇ ਵੀ ਆਪਣੀ ਟਾਇਲ ਵਗੈਰਾ ਵਧੀਆ ਲੱਗੀ ਹੋਈ ਹੈ, ਠੀਕ ਹੈ। ਤੇ ਬਾਕੀ ਉੱਪਰ ਵੀ ਪੀਓਪੀ ਦਾ ਬਿਲਕੁਲ ਨਵਾਂ ਕੰਮ ਹੋਇਆ ਵਾ, ਠੀਕ ਆ। ਤੇ ਆਹ ਕੁਛ ਇਸ ਤਰ੍ਹਾਂ ਦਾ ਹੀ ਆਪਣਾ ਖੁੱਲ੍ਹਾ ਡੁੱਲਾ ਹਨਾ ਲਿਵਿੰਗ ਸਪੇਸ ਏਰੀਆ ਵਾ, ਠੀਕ ਆ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਸੈਕਿੰਡ ਬੈੱਡਰੂਮ, ਠੀਕ ਆ ਜੀ। ਇਹ ਬੈੱਡਰੂਮ 'ਚ ਵੀ ਜਿਹੜਾ ਏਸੀ ਲੱਗਿਆ ਇਹ ਵੀ ਤੁਹਾਨੂੰ ਮਿਲ ਜਾਣਾ ਵਾ, ਠੀਕ ਆ ਜੀ। ਤੇ ਇਹ ਬੈੱਡਰੂਮ ਵੀ ਦੇਖ ਲਓ ਨਾ, ਪੂਰਾ ਘੈਂਟ ਖੁੱਲ੍ਹੇ ਡੁੱਲੇ ਸਾਈਜ਼ ਦਾ ਵਾ। ਤੇ ਇੱਧਰਲੀ ਸਾਈਡ ਇਹਨਾਂ ਆਪਾਂ ਨੂੰ ਵਾਸ਼ਰੂਮ ਵੀ ਕੰਬਾਈਨ ਮਿਲ ਜਾਂਦਾ, ਮਾੜਾ ਵਾਸ਼ਰੂਮ ਦੇ ਅੰਦਰੋਂ ਚੈੱਕ ਕਰਾ ਦਿਓ। ਇਹ 'ਚ ਵੀ ਟਾਇਲ ਵਗੈਰਾ ਪ੍ਰੋਪਰ ਲੱਗੀ ਹੋਈ ਹੈ, ਠੀਕ ਹੈ। ਸ਼ਾਵਰ ਵਗੈਰਾ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਵਾਸ਼ਰੂਮ ਦੇ ਵਿੱਚ ਮਿਲ ਜਾਣੀਆਂ ਵਾ। ਤੇ ਬਾਕੀ ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਚਨ ਵੀ ਕਿਚਨ ਕਿਵੇਂ ਦਾ ਬਣਿਆ ਹੋਇਆ, ਠੀਕ ਹੈ ਜੀ। ਇਹ ਘਰ ਦੇ ਵਿੱਚ ਆਪਾਂ ਨੂੰ ਕਿਚਨ ਕਿਵੇਂ ਦਾ ਮਿਲਦਾ ਵਾ, ਤਾਂ ਕਿਚਨ ਦੇਖ ਲਓ, ਠੀਕ ਹੈ ਜੀ। ਮਤਲਬ ਕਿ ਪੂਰੀ ਹਨਾ ਸੈਲਫ ਪਈ ਵੀ ਆਪਣੀ ਐਲ ਹਨਾ, ਐਲ ਸ਼ੇਪ ਦੇ ਵਿੱਚ ਸੈਲਫ ਪਈ ਵੀ ਆ। ਤੇ ਬਾਕੀ ਆ ਇੱਧਰ ਹਨਾ ਆਪਣੇ ਵਾਲਪੇਪਰ ਲੱਗੇ ਹੋਏ ਆ, ਠੀਕ ਹੈ ਜੀ। ਤੇ ਆਹ ਲੱਗੀ ਵੀ ਆਪਣੀ ਟਾਇਲ ਵਗੈਰਾ, ਦੋ ਵਿੰਡੋਜ਼ ਮਿਲ ਜਾਂਦੀਆਂ ਜਿੱਥੋਂ ਆਪਾਂ ਨੂੰ ਇੱਧਰਲੀ ਸਾਈਡ ਦੇ ਵਿਊ ਆਊਗਾ ਬਾਹਰ ਦਾ ਤੇ ਇੱਧਰੋਂ ਵੀ ਆਊਗਾ। ਇੱਧਰ ਆਪਣਾ ਬਾਕੀ ਵਾਸ਼ ਬੇਸਿਨ ਵਾਲਾ ਏਰੀਆ ਬਣ ਜਾਂਦਾ, ਠੀਕ ਹੈ ਜੀ। ਆਪਣੇ ਆਹ ਲੱਗਿਆ, ਠੀਕ ਹੈ, ਟੈਪ ਵਗੈਰਾ। ਇੱਧਰ ਬਰਤਨ ਬੁਰਤਨ ਧੋਣ ਵਾਲਾ ਜਿਹੜਾ ਹੁੰਦਾ ਏਰੀਆ ਆਪਾਂ ਉਹ ਕਹਿ ਦਈਏ, ਠੀਕ ਹੈ ਜੀ। ਤੇ ਬਾਕੀ ਆਹ ਜਿਹੜੀ ਹੈ ਨਾ ਸਮਾਨ ਵਗੈਰਾ ਰੱਖਣ ਲਈ ਆਹ ਲੱਗੇ ਵੇ ਆ ਕਹਿ ਦਈਏ ਨਾ ਆਪਾਂ, ਇਹ ਵੀ ਤੁਹਾਨੂੰ ਵਿੱਚ ਹੀ ਮਿਲ ਜਾਣੇ ਆ, ਠੀਕ ਆ। ਤੇ ਆਜੋ ਹੁਣ ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੱਗੇ ਤੇ ਚੈੱਕ ਕਰਾਉਂਦੇ ਆ ਵੀ ਅੱਗੇ ਕਿਵੇਂ ਕਿਵੇਂ ਦਾ ਬਣਿਆ ਹੋਇਆ, ਠੀਕ ਆ। ਤੇ ਜਦੋਂ ਆਪਾਂ ਆ ਜਾਂਦੇ ਇੱਧਰਲੀ ਸਾਈਡ ਤੇ, ਠੀਕ ਹੈ ਜੀ, ਇੱਧਰ ਇਹਨਾਂ ਨੇ ਬਣਾਇਆ ਹੋਇਆ ਦੇਖ ਲਓ ਹਨਾ ਆਪਣਾ ਮਤਲਬ ਕਿ ਇੱਕ ਗੈਸਟ ਰੂਮ ਟਾਈਪ ਬਣਾਇਆ ਹੋਇਆ, ਠੀਕ ਹੈ ਜੀ। ਮਤਲਬ ਇਹ 'ਚ ਦੇਖ ਲਓ ਨੀਚੇ ਮੈਟ ਲੱਗੇ ਹੋਏ ਆ ਸਾਰੇ 'ਚ, ਤੇ ਬਾਕੀ ਰੂਮ ਹਨਾ ਇਹ ਵੀ ਪੂਰਾ ਖੁੱਲ੍ਹਾ ਡੁੱਲਾ ਵਾ। ਮਤਲਬ ਕਿ ਕਈ ਵਾਰ ਹੁੰਦਾ ਨਾ ਆਪਾਂ ਬਾਹਰ ਹੀ ਬੈਠਣਾ ਹੁੰਦਾ ਵਾ ਜਿੱਦਾਂ ਮੀਟਿੰਗ ਵਗੈਰਾ ਕਰਨ ਲਈ, ਉਸ ਟਾਈਪ ਦੇ ਇਹਨਾਂ ਨੇ ਹਨਾ ਇੱਥੇ ਮਤਲਬ ਕਿ ਸੈਟਅਪ ਕੀਤਾ ਹੋਇਆ, ਠੀਕ ਹੈ ਜੀ। ਕਾਫੀ ਸੋਹਣਾ ਲੱਗ ਰਿਹਾ ਵਾ ਇਹ ਚੀਜ਼ ਵੀ, ਤੇ ਇਹਨੂੰ ਵੀ ਰੰਗ ਵਗੈਰਾ ਬਿਲਕੁਲ ਨਵਾਂ ਹੋਇਆ, ਨੀਚੇ ਮੈਟ ਲੱਗੇ ਹੋਏ, ਠੀਕ ਆ। ਤੇ ਇੱਧਰ ਆ ਜਾਂਦਾ ਜੀ ਆਪਣਾ ਇੱਕ ਹੋਰ ਰੂਮ, ਠੀਕ ਆ ਜੀ। ਇਹਨੂੰ ਤੁਸੀਂ ਐਜ਼ ਅ ਸਟੋਰ ਰੂਮ we use ਕਰ ਸਕਦੇ ਹੋ, ਠੀਕ ਆ। ਤੇ ਇਹ ਮਤਲਬ ਛੋਟੇ ਸਾਈਜ਼ ਦਾ ਰੂਮ ਆ, ਜਾਂ ਫਿਰ ਜਿਵੇਂ ਵੀ ਤੁਸੀਂ ਯੂਜ਼ ਕਰਨਾ, ਠੀਕ ਹੈ ਜੀ, ਜਿਵੇਂ ਵੀ ਤੁਹਾਡੀ ਇੱਛਾ ਤੁਸੀਂ ਉਵੇਂ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਆਜੋ ਜੀ ਹੁਣ ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ, ਠੀਕ ਹੈ ਜੀ, ਮੇਨ ਰੂਫ ਤੇ, ਤੇ ਉੱਪਰੋਂ ਵੀ ਵਿਊ ਵਗੈਰਾ ਚੈੱਕ ਕਰਾਉਂਦੇ ਆ, ਠੀਕ ਆ ਜੀ। ਤੇ ਦੱਸਦੇ ਆ ਤੁਹਾਨੂੰ ਹੁਣ ਵੀ ਕੀ ਡਿਮਾਂਡ ਆ ਹਨਾ ਇਹ ਘਰ ਦੀ, ਕਿਹੜੇ ਏਰੀਏ ਦੇ ਵਿੱਚ ਆ।
ਤਾਂ ਜੋ ਜੀ ਆਪਣਾ ਕੁਛ ਇਸ ਤਰ੍ਹਾਂ ਦਾ ਉੱਪਰੋਂ ਵਿਊ ਆ, ਠੀਕ ਹੈ ਜੀ। ਪੂਰਾ ਖੁੱਲ੍ਹਾ ਡੁੱਲਾ ਮਕਾਨ ਆ ਤੇ ਪੂਰਾ ਪਿੰਡ ਵਾਲਾ ਮਾਹੌਲ ਆ, ਠੀਕ ਹੈ ਜੀ। ਪਹਿਲਾਂ ਆਪਾਂ ਹਨਾ ਜਿਹੜੇ ਵਿਊਅਰਸ ਆ ਨਾ ਪਛਾਣ ਗਏ ਘਰ ਨੂੰ, ਉਹਨਾਂ ਨੂੰ ਪਤਾ ਹੋਣਾ ਵਾ, ਉਹ ਵੀਡੀਓ ਕਿਉਂਕਿ ਆਪਣੀ ਕਾਫੀ ਚੱਲੀ ਸੀਗੀ ਤੇ ਇਹ ਮਕਾਨ ਦੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਠੀਕ ਹੈ ਜੀ। ਤੇ ਮਤਲਬ ਕਿ ਉਦੋਂ ਨਾ ਇਹ ਇੰਨਾ ਰੈਡੀ ਨਹੀਂ ਸੀਗਾ, ਰੰਗ ਵਗੈਰਾ ਕਰਾਉਣ ਵਾਲਾ ਸੀਗਾ, ਠੀਕ ਆ। ਤੇ ਰੂਮਸ ਵਗੈਰਾ ਦੀ ਮਤਲਬ ਕਿ ਹੁਣ ਇਹਨਾਂ ਨੇ ਜਿਹੜੇ ਵਾਲਪੇਪਰ ਵਗੈਰਾ ਲਾਤੇ ਜਾਂ ਲਾਈਟਿੰਗ ਦਾ ਕੰਮ ਕਰਾਤਾ, ਉਹ ਉਦੋਂ ਅਧੂਰਾ ਸੀਗਾ, ਠੀਕ ਹੈ ਜੀ। ਹੁਣ ਮਤਲਬ ਕਿ ਉਦੋਂ ਵੀ ਘੈਂਟ ਲੱਗਦਾ, ਠੀਕ ਹੈ ਇਹ ਮਕਾਨ। ਤੇ ਬਾਕੀ ਹਨਾ ਐਨ ਆਰ ਆਈ ਵੀਰਾਂ ਦੀ ਕੋਠੀ ਆ, ਠੀਕ ਆ ਜੀ। ਫੈਮਿਲੀ ਸਾਰੀ ਬਾਹਰ, ਉਹਨਾਂ ਨੇ ਵੀ ਸੇਲ ਕਰਕੇ ਬਾਹਰ ਹੀ ਜਾਣਾ ਵਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ ਛੇ ਵਿਸਵੇ ਜਗ੍ਹਾ ਵਾ, ਠੀਕ ਆ। ਤੇ ਜੇ ਗਜ਼ਾਂ ਦੇ ਵਿੱਚ ਗੱਲ ਕਰ ਲਈਏ ਤਾਂ ਤਿੰਨ ਸੌ ਗਜ ਜਗ੍ਹਾ ਹੋ ਜਾਂਦੀ ਹੈ, ਠੀਕ ਆ। ਤੇ ਥੋੜਾ ਜਿਹਾ ਉੱਧਰ ਹੋ ਜੇ ਲਾਈਟ, ਉੱਧਰੋਂ ਮਤਲਬ ਕਿ ਸੂਰਜ ਦੀ ਰੋਸ਼ਨੀ ਸਿੱਧਾ ਪੈ ਰਹੀ ਆ। ਤੇ ਰਜਿਸਟਰੀ ਵਾਲੀ ਜਗ੍ਹਾ, ਠੀਕ ਆ ਜੀ। ਤੇ ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈਏ ਹਨਾ ਜਗ੍ਹਾ ਦੀ, ਤਾਂ ਬਾਰਾਂ ਕੁ ਮਰਲੇ ਦੇ ਕਰੀਬ ਜਗ੍ਹਾ ਬਣ ਜਾਂਦੀ ਆ। ਤੇ ਜੇ ਹਨਾ ਆਪਾਂ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਅਠੱਤੀ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ, ਠੀਕ ਹੈ ਜੀ। ਲੈਸ ਵਗੈਰਾ ਆਪਾਂ ਕਰਾ ਦਾਂਗੇ, ਪਰ ਤੁਸੀਂ ਹਨਾ ਪਸੰਦ ਕਰਕੇ ਆਇਓ। ਇਹ ਨਾ ਜਿਹੜਾ ਮਕਾਨ ਹੈ, ਇਹ ਹੈਗਾ ਜੀ ਪਿੰਡ ਸੰਗਤਪੁਰੇ ਦੇ ਵਿੱਚ, ਠੀਕ ਹੈ, ਜਿਹੜਾ ਜਗਰਾਉਂ ਤੋਂ ਬਾਰਾਂ ਕਿਲੋਮੀਟਰ ਦੂਰ ਪੈਂਦਾ ਵਾ। ਜਗਰਾਉਂ ਸਿਟੀ ਹਨਾ, ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਇਹ ਪੈਂਦਾ ਵਾ, ਠੀਕ ਹੈ ਜੀ, ਪਿੰਡ ਸੰਗਤਪੁਰਾ, ਠੀਕ ਹੈ ਜੀ, ਉੱਥੇ ਮਕਾਨ ਪੈਂਦਾ ਵਾ। ਤੇ ਕਈ ਵੀਰ ਕਹਿ ਦਿੰਦੇ ਤੁਸੀਂ ਸਾਨੂੰ ਵਿਜ਼ਿਟ ਕਰਾ ਕੇ ਲਿਆਓ, ਵੀਡੀਓ ਆਪਾਂ ਹਨਾ ਤਾਂ ਹੀ ਬਣਾਈ ਦੀ ਆ ਵੀ ਜੇਕਰ ਤੁਹਾਨੂੰ ਹਨਾ ਪਸੰਦ ਆਉਂਦਾ ਮਕਾਨ, ਜੇਕਰ ਹਨਾ ਤੁਸੀਂ ਇੰਟਰਸਟਿਡ ਹੈਗੇ ਆ ਲੈਣ ਦੇ ਵਿੱਚ ਹਨਾ ਮਕਾਨ ਵੀ, ਤਾਂ ਤੁਸੀਂ ਸਾਨੂੰ ਕਾਲ ਕਰੋ ਵੀ ਆਪਾਂ ਤੁਹਾਡੀ ਵਿਜ਼ਿਟ ਕਰਾ ਦਾਂਗੇ। ਕਈ ਵੀਰ ਉੱਦਾਂ ਹੀ ਹਨਾ ਫੋਨ ਲਾਈ ਜਾਣਗੇ ਵੀ ਇੰਨੇ ਚ ਦੇਣਾ ਇਹ ਵੋ, ਤੇ ਬਈ ਇੱਦਾਂ ਦੇ ਇੱਦਾਂ ਦੇ ਜਿਹੜੇ ਬੰਦੇ ਹੁੰਦੇ ਆ ਨਾ, ਉਹ ਕਾਲ ਨਾ ਕਰਿਆ ਕਰੋ, ਜਿਹਨਾਂ ਲੈਣਾ ਹੁੰਦਾ ਉਹੀ ਕਾਲ ਕਰਿਆ ਕਰੋ, ਕਿਉਂਕਿ ਫੋਨ ਵਗੈਰਾ ਕਾਫੀ ਆਉਂਦੇ ਆ ਤੇ ਬਾਅਦ ਚ ਲੋਕ ਕਹਿਣ ਲੱਗ ਜਾਂਦੇ ਤੁਸੀਂ ਫੋਨ ਨਹੀਂ ਚੱਕਦੇ। ਯਾਰ ਫਾਲਤੂ ਦੇ ਫੋਨ ਬਾਹਲੇ ਆਉਂਦੇ ਆ, ਠੀਕ ਹੈ ਜੀ। ਲੈਣ ਵਾਲੇ ਘੱਟ ਹੁੰਦੇ ਆ ਤੇ ਜਿਹੜੇ ਉੱਦਾਂ ਉਹ ਸਵਾਦ ਲੈਣ ਵਾਲੇ ਹੁੰਦੇ ਆ ਨਾ, ਮਤਲਬ ਕਿ ਉੱਦਾਂ ਹੀ ਟਾਈਮ ਪਾਸ ਵਾਲੇ, ਉਹ ਬਾਹਲੇ ਜਾਣੇ ਹੁੰਦੇ ਆ। ਤੇ ਬਾਕੀ ਹਨਾ ਆਪਾਂ ਲੈਸ ਕਰਵਾ ਦਾਂਗੇ ਜੇਕਰ ਤੁਹਾਨੂੰ ਪਸੰਦ ਹੋਇਆ ਮਕਾਨ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਹਨਾ ਤੁਹਾਨੂੰ ਕੋਈ ਵੀ ਪ੍ਰਾਪਰਟੀ ਪਸੰਦ ਆ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰ ਦਾਂਗੇ। ਤੇ ਜੇਕਰ ਹਨਾ ਤੁਸੀਂ ਕੋਈ ਰਜਿਸਟਰੀ ਵਗੈਰਾ ਤੇ ਲੋਨ ਲੈਣਾ ਜਾਂ ਕੋਈ ਪਰਸਨਲ ਲੋਨ ਲੈਣਾ, ਤੁਸੀਂ ਤਾਂ ਵੀ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ, ਜਿਹਦੇ ਵਿੱਚ ਹਨਾ ਤੁਹਾਡੇ ਲਈ ਇੱਕ ਐਨ ਆਰ ਆਈ ਫੈਮਿਲੀ ਦੀ ਕੋਠੀ ਲੈ ਕੇ ਆਏ ਸੀ, ਜਿਹੜੀ ਕਿ ਆਪਣੇ ਪਿੰਡ ਸੰਗਤਪੁਰਾ ਦੇ ਵਿੱਚ ਹੈ, ਠੀਕ ਹੈ, ਜਗਰਾਉਂ ਸਿਟੀ ਦੇ ਵਿੱਚ ਪੈਂਦਾ ਪਿੰਡ ਸੰਗਤਪੁਰਾ, ਜਗਰਾਉਂ ਤੋਂ ਬਾਰਾਂ ਕਿਲੋਮੀਟਰ ਦੂਰ ਹੈ, ਠੀਕ ਹੈ, ਉੱਥੇ ਪੈਂਦਾ ਇਹ। ਤੇ ਕੋਠੀ ਕਾਫੀ ਸੋਹਣੀ ਬਣੀ ਵੀ ਆ, ਬਾਕੀ ਖੁੱਲੀ ਡੁੱਲੀ ਆ। ਜਿਹੜੇ ਹਨਾ ਫੈਮਿਲੀਜ਼ ਆਪਾਂ ਨੂੰ ਕਾਲ ਕਰਦੇ ਆ ਵੀ ਖੁੱਲੀ ਡੁੱਲੀ ਕੋਠੀ ਹੋਣੀ ਚਾਹੀਦੀ ਹੈ ਤੇ ਪਿੰਡ ਵਾਲਾ ਮਾਹੌਲ ਹੋਣਾ ਚਾਹੀਦਾ ਵਾ, ਉਹਨਾਂ ਲਈ ਸਪੈਸ਼ਲ ਇਹ ਕੋਠੀ ਆਪਾਂ ਲੈ ਕੇ ਆਏ ਆ, ਠੀਕ ਹੈ ਜੀ। ਤੇ ਬਾਕੀ ਮਾੜਾ ਜਿਹਾ ਇੱਕ ਵਾਰ ਲਾਸਟ ਤੇ ਹਨਾ ਵਿਊ ਵੀ ਚੈੱਕ ਕਰਾ ਦਿਓ ਵੀ ਕਿੱਦਾਂ ਦਾ ਵਾ ਹਨਾ, ਸਾਰਾ ਟੋਟਲੀ ਪੂਰਾ ਪਿੰਡ ਵਾਲਾ ਮਾਹੌਲ ਆ। ਬਾਕੀ ਇੱਧਰ ਤੁਹਾਨੂੰ ਹਨਾ ਸਰਕਾਰੀ ਹਾਈ ਸਕੂਲ ਵੀ ਹਨਾ ਜਿਹੜਾ ਆਪਣਾ ਸੰਗਤਪੁਰੇ ਦਾ, ਉਹ ਵੀ ਇੱਧਰ ਮਿਲ ਜੂਗਾ। ਤੇ ਬਾਕੀ ਹਨਾ ਬਹੁਤ ਘੈਂਟ ਲੋਕੇਸ਼ਨ ਤੇ ਯਾਰ, ਪਿੰਡ ਵਾਲਾ ਮਾਹੌਲ ਆ, ਪੂਰੀ ਸ਼ਾਂਤੀ ਵਾਲਾ ਮਾਹੌਲ ਆ, ਠੀਕ ਆ। ਤੇ ਹੁਣ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਕਿ ਆਪਾਂ ਹਨਾ ਜਲਦੀ ਤੋਂ ਜਲਦੀ ਪੰਜ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਸਕੀਏ। ਤਾਂ ਜੀ ਹੁਣ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।